ਬਠਿੰਡੇ ਜ਼ਿਲ੍ਹੇ 'ਚ ਮੌੜ ਹਲਕੇ 'ਚ ਗਿਆ ਔਰ ਉੱਥੇ ਕਿਸਾਨ ਆਏ ਸਨ। ਫਿਰ ਮੈਂ ਬਠਿੰਡੇ ਦੇ ਵਿੱਚ ਇੰਡਸਟਰੀਸਟ ਨੂੰ ਮਿਲਿਆ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਔਰ ਅੱਜ ਸਾਰਿਆਂ ਨਾਲੋਂ ਵੱਡਾ ਮਸਲਾ Punjab ਅੱਗੇ ਪਾਣੀ ਦਾ ਡੀਪਲੀਟਿੰਗ ਵਾਟਰ ਟੇਬਲ ਜਿਹੜਾ ਹੈ ਨਾ, ਇੱਕ ਬੜਾ ਵੱਡਾ ਮਸਲਾ। ਔਰ Punjab ਦੀ ਅਠਾਰਾਂ ਤੋਂ ਵੀਹ ਪਰਸੈਂਟ ਧਰਤੀ ਕਪਾਹ ਹੇਠ ਸੀ, ਜਿਹੜੀ ਕਿ ਅੱਜ ਕੇਵਲ ਦੋ ਪਰਸੈਂਟ ਰਹਿ ਗਈ ਆ। ਅੱਠ ਲੱਖ ਦਸ ਲੱਖ ਹੈਕਟਰ ਤੋਂ ਘਟਦੀ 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 ਅੱਜ ਅਠਾਨਵੇਂ ਹਜ਼ਾਰ ਹੈਕਟਰ ਤੇ ਆ ਗਈ। ਔਰ ਜਿਹੜੀ ਇਹ ਧਰਤੀ ਕਪਾਹ ਹੇਠ ਸੀ, ਉਹ ਅੱਜ ਉਹ ਵੀ ਝੋਨੇ ਹੇਠ ਆ ਗਈ। ਕਹਿਣ ਦਾ ਮਤਲਬ ਆ, ਝੋਨਾ ਪਾਣੀ ਜ਼ਿਆਦਾ ਲੈਂਦਾ, ਕਪਾਹ ਪਾਣੀ ਘੱਟ ਲੈਂਦੀ ਆ। ਔਰ ਇਹਦੀ ਚਿੰਤਾ ਸਾਨੂੰ ਸਾਰੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ ਤੇ ਉਸ ਦੇ ਬਦਲ ਦੀ ਗੱਲ ਕਰਨੀ ਚਾਹੀਦੀ ਆ। ਔਰ ਮੈਂ ਆਪਣਾ ਫਰਜ਼ ਸਮਝਿਆ, ਜਦ ਮੈਂ ਦੇਖਿਆ ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ, ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ, ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੇ। ਤੇ ਮੈਂ ਉੱਥੇ ਕਿਸਾਨਾਂ ਨਾਲ ਮੇਜ਼ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ, ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿੱਦਾਂ, ਬੀਜ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ, ਉਹਦੀ ਗੱਲ ਕੀਤੀ। ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ, ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆਹ ਫਸਲ ਬੀਜ ਦਿਓ, ਲੋਕ ਕਹਿੰਦੇ ਵੀ ਵੈਜੀਟੇਬਲਸ ਬੀਜਣੀਆਂ ਚਾਹੀਦੀਆਂ। ਗੱਲ ਮਾਰਕੀਟਿੰਗ ਦੀ ਆ। ਹੁਣ ਮੱਕੀ ਜੇ ਬੀਜਾਣੀ ਹੈ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ? ਸਰਕਾਰ ਨੇ ਨਾ ਤਾਂ ਬਿਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ। ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬਾਲ ਵਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਹੀ, ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ, ਉਹ ਜਿਹੜਾ ਕਾਟਨ ਦਾ ਇਲਾਕਾ, ਉਹ ਚ ਮੱਕੀ ਬੀਜਣੀ ਚਾਹੀਦੀ ਆ।
ਬਰਸਾਤੀ ਮੱਕੀ।
ਤੇ ਦਸ ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗਲਤ ਟਾਈਮ ਤੇ, ਜਿਹੜਾ ਮਹੀਨਾ ਵੱਢਣ ਦਾ ਹੁੰਦਾ ਨਾ ਮੱਕੀ ਦਾ, ਸਤੰਬਰ ਅਖੀਰ ਚ ਵੱਢੀ ਦੀ ਆ, ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਿਜਾਈ ਹੋਈ, ਬਾਈ ਕੁਇੰਟਲ ਨਿਕਲੀ। ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ, ਔਰ ਬਰਸਾਤੀ ਮੱਕੀ ਤੀਹ ਤੋਂ ਵੱਧ ਕੁਇੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇਖ ਕਰੀਏ। ਔਰ ਉਹਦੀ ਪ੍ਰਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ। ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਟੀ, ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ। ਜਿਹੜਾ ਬੰਦਾ ਮੱਕੀ ਬੀਜੂਗਾ, ਝੋਨਾ ਨਹੀਂ ਬੀਜੂਗਾ, ਉਹ ਦਸ ਹਜ਼ਾਰ ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ। ਸੋ ਦਸ ਹਜ਼ਾਰ ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ। ਇਹੀ ਚੀਜ਼ ਭਾਰਤ ਸਰਕਾਰ ਤੋਂ ਮੰਗੋ ਕਿ Punjab ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਇਨਸੈਂਟਿਵ ਦੇਣਾ ਪਊਗਾ। ਦਸ ਹਜ਼ਾਰ Punjab ਸਰਕਾਰ ਦੇਵੇ, ਪੰਦਰਾਂ ਹਜ਼ਾਰ ਭਾਰਤ ਸਰਕਾਰ ਤੋਂ ਕਰੇ। ਔਰ ਹੁਣ ਗੱਲ ਮਾਰਕੀਟਿੰਗ ਦੀ ਸੀ, ਔਰ ਮੈਂ ਉੱਥੇ ਸ਼ੋਰ ਕੀਤਾ ਕਿ ਬਰਸਾਤੀ ਮੱਕੀ ਦੋ ਸਾਲ ਲਈ Rana Gurjeet Singh ਜਿਵੇਂ ਮਰਜ਼ੀ ਕਰੇ, ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ। ਉਹਦੇ ਪਿੱਛੇ ਕਾਰਨ ਹੈ, ਅਗਰ ਕਾਰਨ ਦੇਖਿਆ ਜਾਵੇ ਤਾਂ ਐਥਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ, ਬਣਦਾ ਆ, ਔਰ ਰੋਜ਼ ਦਾ ਪੰਜ ਹਜ਼ਾਰ ਏਕੜ ਹਰਿਆਣਾ Punjab ਦੇ ਜਿਹੜੇ ਡਿਸਟਿਲਰ ਆ, ਪੰਜ ਹਜ਼ਾਰ ਏਕੜ ਮੱਕੀ ਪੀੜਨਗੇ। ਸੋ ਆਪਾਂ ਉਥੇ ਐਮਐਸਪੀ ਦੀ ਗੱਲ ਕੀਤੀ ਆ, ਉਹ ਡਟ ਕੇ ਕੀਤੀ ਆ, ਖੜੇ ਹੋਵਾਂਗੇ। ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ, ਉਹਨੂੰ ਖਰੀਦੇਗਾ ਕੌਣ? ਸੋ Rana Gurjeet Singh ਨੇ ਇੱਕ ਸੋਚ ਅੱਗੇ ਕੀਤੀ ਆ, ਲੇਕਿਨ ਇਹ ਇਕੱਲੇ Rana Gurjeet Singh ਦੇ ਕਰਨਾ ਨਹੀਂ ਹੋਣੀ। ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ। ਔਰ ਖਾਲੀ ਇਹ ਦੋ ਸਾਲ ਦੀ ਗੱਲ ਨਹੀਂ, ਦੋ ਸਾਲ ਤਾਂ ਮੇਰੀ ਜ਼ਿੰਮੇਵਾਰੀ, ਮੈਂ ਖਰੀਦੂੰਗਾ, ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ। ਬਾਲ ਨੂੰ ਮੈਂ ਰੋਲ ਕੀਤਾ, ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ, ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਔਰ ਆ ਵਿਸ਼ੇਸ਼ ਸਦਨ ਜੇ ਅੱਜ ਸੱਦਿਆ, ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ, ਉਹ ਬਿਲਕੁਲ ਹੋਲੋ ਆ, ਉਹਦੇ ਅੰਦਰ ਕੁਝ ਨਹੀਂ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਇਹ ਦੋ ਦਿਨ ਦਾ ਸੈਸ਼ਨ ਮਹਿਜ਼ ਬੁਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਲਈ ਬੁਲਾਓ, ਮੈਂ ਸਮਝਦਾ ਇਹ ਤੋਂ ਮੰਦਭਾਗਾ Punjab ਲਈ ਕੋਈ ਗੱਲ ਨਹੀਂ ਹੋ ਸਕਦੀ। ਔਰ ਖਾਲੀ ਇਹ ਨਹੀਂ, ਅੱਜ Punjab ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ Punjab ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ 'ਚ ਬੜੇ ਵਲਵਲੇ ਆ। I am a practical man. ਮੈਂ ਜ਼ਿੰਦਗੀ 'ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਰ ਹਿੰਮਤ ਕਰੋਗੇ, ਤੁਸੀਂ ਉਦਯੋਗਪਤੀ ਬਣ ਸਕਦੇ ਹੋ, ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰ ਸਕਦੇ ਹੋ। ਔਰ ਇੱਕ ਪ੍ਰਪੋਜ਼ਲ ਮੇਰਾ, ਮੈਂ ਬਹੁਤ ਦੇਰ ਪਹਿਲਾਂ ਤੋਂ ਦੋ ਹਜ਼ਾਰ ਪੰਦਰਾਂ 'ਚ ਮੋਦੀ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਲਿਖਿਆ ਸੀ ਕਿ ਕਿਸਾਨ ਨੂੰ ਤੁਸੀਂ, ਸਨ ਆਫ the soil ਨੂੰ ਤੁਸੀਂ ਐਂਟਰਪ੍ਰੈਨਿਓਰ ਬਣਾਓ। ਉਹਦੀ ਗੱਲ ਫਿਰ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ। ਅੱਜ ਇੰਨਾ ਹੀ ਕਾਫੀ। ਕੋਈ ਸਵਾਲ ਮੱਕੀ ਦੇ ਰਿਲੇਟਡ ਹੋਵੇ, ਤੁਸੀਂ ਖੁੱਲ੍ਹ ਕੇ ਮੈਨੂੰ ਪੁੱਛ ਸਕਦੇ ਹੋ।
ਰਾਣਾ ਜੀ, ਜਿਵੇਂ ਪਹਿਲਾਂ ਹੀ ਅਹ, ਕੇਂਦਰ ਸਰਕਾਰ ਕਹਿ ਚੁੱਕੀ ਆ, ਦਾਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ, ਜਿਹੜਾ ਰਵਾਇਤੀ ਜਿਹੜੀਆਂ ਫਸਲਾਂ, ਜਿਵੇਂ ਝੋਨੇ ਦੀ ਤੁਸੀਂ ਗੱਲ ਕੀਤੀ ਆ, ਜਿਹੜਾ ਇਹਨੂੰ ਕਿਸਾਨ ਛੱਡੇਗਾ, ਅਸੀਂ ਪਹਿਲਾਂ ਉਹਨਾਂ ਨੂੰ ਕਹਿ ਚੁੱਕੇ ਆ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ।
ਰਾਣਾ ਜੀ, ਐਡ ਕਰ ਦਿਓ ਨਾਲ, ਮੱਕੀ ਦਾ ਬਲੂਪ੍ਰਿੰਟ ਤਿਆਰ ਕੀਤਾ। Punjab ਬਹੁਤ ਵੱਡਾ ਹੈ, ਕਿਸਾਨ ਅਗਰ ਲਾਉਣਗੇ ਤਾਂ ਐਮਐਸਪੀ ਕਿਵੇਂ ਦਵੋਗੇ, ਕਿਸ ਤਰ੍ਹਾਂ ਇਹ ਚੀਜ਼ ਨੂੰ ਰੱਖੋਗੇ?
ਦੇਖੋ, ਸਵਾਲ ਤੁਹਾਡਾ ਬਹੁਤ ਵਧੀਆ, ਤੁਹਾਡਾ ਵੀ ਬਹੁਤ ਵਧੀਆ। ਹੁਣ ਗੱਲ ਆ ਕਿ ਜਿਹੜੀ ਮੱਕੀ ਬੀਜਣੀ ਹੈ ਬਰਸਾਤੀ, ਉਹ ਖਾਲੀ ਮੱਕੀ ਤੇ ਜਾ ਕੇ ਗੱਲ ਨਹੀਂ ਰੁਕਣੀ। ਉਹਦੇ 'ਚ ਫਿਰ ਸਤੰਬਰ ਮਹੀਨੇ 'ਚ ਆਪਾਂ ਦਾਲ ਬੀਜਾਂਗੇ, ਸੱਠਾਂ ਦਿਨਾਂ 'ਚ ਉਹ ਪੱਕ ਜਾਣੀ ਆ। ਉਹਦੇ ਬਾਅਦ ਫਿਰ ਕਣਕ ਬੀਜਾਂਗੇ। ਤਿੰਨ ਫਸਲਾਂ ਜ਼ਿਮੀਂਦਾਰ ਕੱਢੇ ਤੇ ਵਾਇਬਿਲਟੀ ਆਊਗੀ। ਔਰ ਜਿਹੜਾ ਸਵਾਲ ਤੁਹਾਡਾ ਹੈ ਗਗਨ ਜੀ, ਤੁਸੀਂ ਕਹਿ ਰਹੇ ਹੋ ਕਿ ਬਲੂ ਪ੍ਰਿੰਟ ਬਣਾਇਆ, ਆਪਾਂ ਬਣਾਇਆ। ਅੱਜ ਜਿੰਨੀ ਮੱਕੀ ਹਰਿਆਣਾ ਔਰ Punjab 'ਚ ਐਥਨੋਲ ਫੈਕਟਰੀਆਂ ਲਿਆ ਰਹੀਆਂ, ਉਹ ਰਾਜਸਥਾਨ, ਮੱਧ ਪ੍ਰਦੇਸ਼, ਬਿਹਾਰ ਤੇ ਸਾਊਥ ਇੰਡੀਆ ਤੋਂ ਇੰਨੇ ਇੰਨੇ ਭਾੜੇ ਦੇ ਕੇ ਬੁਲਾ ਰਹੇ, ਮੰਗਾ ਰਹੇ ਆ। ਤੇ ਜੇ ਸਾਨੂੰ ਸਾਡੇ ਘਰ 'ਚ ਰਾਅ ਮਟੀਰੀਅਲ ਮਿਲੇ ਤੇ ਕੋਈ ਸਾਨੂੰ ਹੋਰ ਕੀ ਚਾਹੀਦਾ? ਇਹਦੇ ਇਲਾਵਾ ਸਟਾਰਚ ਇੰਡਸਟਰੀ ਆ, ਜਿਹਨੂੰ ਦੀ ਬੜੀ ਵੱਡੀ ਖਪਤ ਹੈ ਮੱਕੀ ਦੀ। ਉਹਦੇ ਬਾਅਦ ਫੀਡ ਇੰਡਸਟਰੀ ਆ ਔਰ ਮਲਟੀਪਲ ਯੂਜ਼ਸ ਹੈ ਇਸ ਮੱਕੀ ਦੇ। ਸੋ ਮੱਕੀ ਦੀ ਚਿੰਤਾ ਕਰਨ ਦੀ ਲੋੜ ਨਹੀਂ, ਖਾਲੀ ਸੇਧ ਦੇਣ ਦੀ ਔਰ ਸੋਚ ਰੱਖਣ ਦੀ ਔਰ ਇੰਪਲੀਮੈਂਟ ਕਰਨ ਦੀ ਲੋੜ ਹੈ। ਅੱਜ ਦੀ ਸਰਕਾਰ ਨੇ ਤਾਂ ਇੰਤਜ਼ਾਮ ਮੱਕੀ ਦੇ ਬੀਜ ਦਾ ਵੀ ਨਹੀਂ ਕੀਤਾ। ਜਿਹੜਾ ਛੱਬੀ ਸੌ ਰੁਪਏ ਬੀਜ ਹੋਣਾ ਚਾਹੀਦਾ ਇੱਕ ਏਕੜ ਦਾ, ਉਹ ਚਾਰ ਹਜ਼ਾਰ ਰੁਪਏ ਨੂੰ ਵਿਕ ਰਿਹਾ। What is this? Who has to be responsible? Responsibility ਕਿਹਦੀ ਆ? ਬਈ ਮੈਂ ਤਾਂ ਕਿਸੇ ਦੇ ਕ੍ਰਾਸ ਚੈੱਕ ਨਹੀਂ ਕਰ ਸਕਦਾ, ਸਰਕਾਰਾਂ ਦੇ ਕੰਮ ਆ। ਲੇਕਿਨ ਮੈਂ ਸਰਕਾਰਾਂ ਦੇ ਲਿਖਤ ਰੂਪ ਚ ਮੁੱਖ ਮੰਤਰੀ ਜੀ ਨੂੰ ਵੀ ਚਿੱਠੀ ਲਿਖੀ ਹੈ ਕਿ ਇਹ ਤੇ ਗੌਰ ਕੀਤਾ ਜਾਵੇ।
ਤੁਸੀਂ ਕਪਾਹ ਦੀ ਵੀ ਗੱਲ ਕੀਤੀ ਕਿ
ਹੁਣ ਉਹ ਦੂਜੇ ਦਾ ਲੈ ਲਈਏ। ਹਾਂ ਹਾਂ,
ਹਿੰਦੀ
सवाल कुछ नहीं, खाली हिंदी में बोल दूं। अरे हिंदी भी आती है भाई, अलग आ जा। देखिए, मैं एक किसान था, हूं, फिर उद्योग में गया, इंडस्ट्री लगाई और Punjab के लोगों ने मुझे राजनीति में आने का एक अवसर दिया। मैं एमएलए, एमपी, मंत्री सब कुछ बन के देख लिया।
लेकिन किसान का दर्द, Punjab का दर्द हर पॉलिटिकल बंदे और अफसर में होना चाहिए। जो स्पार्क नहीं है, मैं ये कह रहा हूं, जो स्पार्क नहीं है, तो मैंने फैसला करा कि मालवे की धरती जहां कपास होती थी, बी अठारह से बीस प्रतिशत कल्टीवेबल लैंड उस पे कॉटन थी, लेकिन आज चाहे वो आ, हमने अपने आप को अपग्रेड नहीं करा, बॉल गार्ड टू पे रह गए, बीटी कॉटन में थ्री आना चाहिए था, दुनिया में फोर और फाइव भी आ चुका है, वो थ्री का किसी ने जिक्र नहीं करा। पिंक बॉल वॉर्म ने किसान को कर्जाई कर दिया। किसान ने अपनी फसल जब पिछले साल जोत दी खड़ी फसल, तो मैंने देखा कि यार ये बहुत बड़ा अन्याय है और इसके लिए कुछ करना चाहिए। मैंने सरकार को भी चिट्ठी लिखी कि ये टाइम है कि इस साल आप जो बरसाती मक्की है उसके ट्रायल करिए। और मैंने पिछले साल सौ एकड़ अपनी लोगों को बोला लगाओ, लेकिन नहीं लगा पाए, लेट हो गए थे। दस एकड़ के ट्रायल करे जिसमें बाईस क्विंटल की औसत आई, किसान खुश है। लेकिन मैं ये जानता हूं कि इसकी जो उत्पादन है तीस से पैंतीस क्विंटल तक निकलना चाहिए, निकल सकता है, उसके लिए योगदान डालूंगा, किसानों को एजुकेट करूंगा, किसानों को सीड से लेके अपनी बिजाई के न्यूमेटिक सीडर्स प्रोवाइड करके उनको क्या खरपतवार डालनी है, क्या कीटनाशक डालने हैं और किस तरह मक्की को पकाया जाए, सुखाया जाए और बेचने की, खरीदने की गारंटी ली है। अरे मैं क्या क्या मैं इस कैपेबल नहीं हूँ? ये लोग जो इतने इतने वादे करके आते हैं और लोगों के मुख्यमंत्री बन जाते हैं, मंत्री बन जाते हैं, यार उनकी ड्यूटी नहीं है एज इंडिविजुअल। अरे रोज की पांच हजार एकड़, तीन सौ दिन है, तीन सौ पैंसठ दिन मल्टीप्लाई कर। ਮੈਂ ਕੱਲ ਬਠਿੰਡੇ ਜ਼ਿਲ੍ਹੇ 'ਚ ਮੌੜ ਹਲਕੇ 'ਚ ਗਿਆ ਔਰ ਉੱਥੇ ਕਿਸਾਨ ਆਏ ਸਨ। ਫਿਰ ਮੈਂ ਬਠਿੰਡੇ ਦੇ ਵਿੱਚ ਇੰਡਸਟਰੀਸਟ ਨੂੰ ਮਿਲਿਆ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ।
ਔਰ ਅੱਜ ਸਾਰਿਆਂ ਨਾਲੋਂ ਵੱਡਾ ਮਸਲਾ Punjab ਅੱਗੇ ਪਾਣੀ ਦਾ ਡੀਪਲੀਟਿੰਗ ਵਾਟਰ ਟੇਬਲ ਜਿਹੜਾ ਹੈ ਨਾ, ਇੱਕ ਬੜਾ ਵੱਡਾ ਮਸਲਾ। ਔਰ Punjab ਦੀ ਅਠਾਰਾਂ ਤੋਂ ਵੀਹ ਪਰਸੈਂਟ ਧਰਤੀ ਕਪਾਹ ਹੇਠ ਸੀ, ਜਿਹੜੀ ਕਿ ਅੱਜ ਕੇਵਲ ਦੋ ਪਰਸੈਂਟ ਰਹਿ ਗਈ ਆ। ਅੱਠ ਲੱਖ ਦਸ ਲੱਖ ਹੈਕਟਰ ਤੋਂ ਘਟਦੀ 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 ਅੱਜ ਅਠਾਨਵੇਂ ਹਜ਼ਾਰ ਹੈਕਟਰ ਤੇ ਆ ਗਈ। ਔਰ ਜਿਹੜੀ ਇਹ ਧਰਤੀ ਕਪਾਹ ਹੇਠ ਸੀ, ਉਹ ਅੱਜ ਉਹ ਵੀ ਝੋਨੇ ਹੇਠ ਆ ਗਈ। ਕਹਿਣ ਦਾ ਮਤਲਬ ਆ, ਝੋਨਾ ਪਾਣੀ ਜ਼ਿਆਦਾ ਲੈਂਦਾ, ਕਪਾਹ ਪਾਣੀ ਘੱਟ ਲੈਂਦੀ ਆ। ਔਰ ਇਹਦੀ ਚਿੰਤਾ ਸਾਨੂੰ ਸਾਰੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ ਤੇ ਉਸ ਦੇ ਬਦਲ ਦੀ ਗੱਲ ਕਰਨੀ ਚਾਹੀਦੀ ਆ। ਔਰ ਮੈਂ ਆਪਣਾ ਫਰਜ਼ ਸਮਝਿਆ ਜਦ ਮੈਂ ਦੇਖਿਆ ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ, ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ, ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੇ। ਤੇ ਮੈਂ ਉੱਥੇ ਕਿਸਾਨਾਂ ਨਾਲ ਮੇਜ਼ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ, ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿੱਦਾਂ, ਬੀਜ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ, ਉਹਦੀ ਗੱਲ ਕੀਤੀ। ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ, ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆਹ ਫਸਲ ਬੀਜ ਦਿਓ, ਲੋਕ ਕਹਿੰਦੇ ਵੀ ਵੈਜੀਟੇਬਲਸ ਬੀਜਣੀਆਂ ਚਾਹੀਦੀਆਂ। ਗੱਲ ਮਾਰਕੀਟਿੰਗ ਦੀ ਆ। ਹੁਣ ਮੱਕੀ ਜੇ ਬੀਜਣੀ ਹੈ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ? ਸਰਕਾਰ ਨੇ ਨਾ ਤਾਂ ਬਿਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ। ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬਾਲ ਵਾਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਹੀ, ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ, ਉਹ ਜਿਹੜਾ ਕਾਟਨ ਦਾ ਇਲਾਕਾ, ਉਹ ਚ ਮੱਕੀ ਬੀਜਣੀ ਚਾਹੀਦੀ ਆ।
ਬਰਸਾਤੀ ਮੱਕੀ।
ਤੇ ਦਸ ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗਲਤ ਟਾਈਮ ਤੇ, ਜਿਹੜਾ ਮਹੀਨਾ ਵੱਢਣ ਦਾ ਹੁੰਦਾ ਨਾ ਮੱਕੀ ਦਾ, ਸਤੰਬਰ ਅਖੀਰ ਚ ਵੱਢੀ ਦੀ ਆ, ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਿਜਾਈ ਹੋਈ, ਬਾਈ ਕੁਇੰਟਲ ਨਿਕਲੀ। ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ, ਔਰ ਬਰਸਾਤੀ ਮੱਕੀ ਤੀਹ ਤੋਂ ਵੱਧ ਕੁਇੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇਖ ਕਰੀਏ। ਔਰ ਉਹਦੀ ਪ੍ਰਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ। ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਟੀ, ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ। ਜਿਹੜਾ ਬੰਦਾ ਮੱਕੀ ਬੀਜੂਗਾ, ਝੋਨਾ ਨਹੀਂ ਬੀਜੂਗਾ, ਉਹ ਦਸ ਹਜ਼ਾਰ ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ। ਸੋ ਦਸ ਹਜ਼ਾਰ ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ। ਇਹੀ ਚੀਜ਼ ਭਾਰਤ ਸਰਕਾਰ ਤੋਂ ਮੰਗੋ ਕਿ Punjab ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਇਨਸੈਂਟਿਵ ਦੇਣਾ ਪਊਗਾ। ਦਸ ਹਜ਼ਾਰ Punjab ਸਰਕਾਰ ਦੇਵੇ, ਪੰਦਰਾਂ ਹਜ਼ਾਰ ਭਾਰਤ ਸਰਕਾਰ ਤੋਂ ਕਰੇ। ਔਰ ਹੁਣ ਗੱਲ ਮਾਰਕੀਟਿੰਗ ਦੀ ਸੀ, ਔਰ ਮੈਂ ਉੱਥੇ ਸ਼ੋਰ ਕੀਤਾ ਕਿ ਬਰਸਾਤੀ ਮੱਕੀ ਦੋ ਸਾਲ ਲਈ Rana Gurjeet Singh ਜਿਵੇਂ ਮਰਜ਼ੀ ਕਰੇ, ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ। ਉਹਦੇ ਪਿੱਛੇ ਕਾਰਨ ਹੈ, ਅਗਰ ਕਾਰਨ ਦੇਖਿਆ ਜਾਵੇ ਤਾਂ ਐਥਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ, ਬਣਦਾ ਆ, ਔਰ ਰੋਜ਼ ਦਾ ਪੰਜ ਹਜ਼ਾਰ ਏਕੜ ਹਰਿਆਣਾ Punjab ਦੇ ਜਿਹੜੇ ਡਿਸਟਿਲਰ ਆ, ਪੰਜ ਹਜ਼ਾਰ ਏਕੜ ਮੱਕੀ ਪੀੜਨਗੇ। ਸੋ ਆਪਾਂ ਉੱਥੇ ਐਮਐਸਪੀ ਦੀ ਗੱਲ ਕੀਤੀ ਆ, ਉਹ ਡਟ ਕੇ ਕੀਤੀ ਆ, ਖੜੇ ਹੋਵਾਂਗੇ। ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ, ਉਹਨੂੰ ਖਰੀਦੇਗਾ ਕੌਣ? ਸੋ Rana Gurjeet Singh ਨੇ ਇੱਕ ਸੋਚ ਅੱਗੇ ਕੀਤੀ ਆ, ਲੇਕਿਨ ਇਹ ਇਕੱਲੇ Rana Gurjeet Singh ਦੇ ਕਰਨਾ ਨਹੀਂ ਹੋਣੀ। ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ। ਔਰ ਖਾਲੀ ਇਹ ਦੋ ਸਾਲ ਦੀ ਗੱਲ ਨਹੀਂ, ਦੋ ਸਾਲ ਤਾਂ ਮੇਰੀ ਜ਼ਿੰਮੇਵਾਰੀ, ਮੈਂ ਖਰੀਦੂੰਗਾ, ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ। ਬਾਲ ਨੂੰ ਮੈਂ ਰੋਲ ਕੀਤਾ, ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ, ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਔਰ ਆ ਵਿਸ਼ੇਸ਼ ਸਦਨ ਜੇ ਅੱਜ ਸੱਦਿਆ, ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ, ਉਹ ਬਿਲਕੁਲ ਹੋਲੋ ਆ, ਉਹਦੇ ਅੰਦਰ ਕੁਝ ਨਹੀਂ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਇਹ ਦੋ ਦਿਨ ਦਾ ਸੈਸ਼ਨ ਮਹਿਜ਼ ਬੁਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਲਈ ਬੁਲਾਓ, ਮੈਂ ਸਮਝਦਾ ਇਹ ਤੋਂ ਮੰਦਭਾਗਾ Punjab ਲਈ ਕੋਈ ਗੱਲ ਨਹੀਂ ਹੋ ਸਕਦੀ। ਔਰ ਖਾਲੀ ਇਹ ਨਹੀਂ, ਅੱਜ Punjab ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ Punjab ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ 'ਚ ਬੜੇ ਵਲਵਲੇ ਆ। I am a practical man. ਮੈਂ ਜ਼ਿੰਦਗੀ 'ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਰ ਹਿੰਮਤ ਕਰੋਗੇ, ਤੁਸੀਂ ਉਦਯੋਗਪਤੀ ਬਣ ਸਕਦੇ ਹੋ, ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰ ਸਕਦੇ ਹੋ। ਔਰ ਇੱਕ ਪ੍ਰਪੋਜ਼ਲ ਮੇਰਾ, ਮੈਂ ਬਹੁਤ ਦੇਰ ਪਹਿਲਾਂ ਤੋਂ ਦੋ ਹਜ਼ਾਰ ਪੰਦਰਾਂ 'ਚ ਮੋਦੀ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਲਿਖਿਆ ਸੀ ਕਿ ਕਿਸਾਨ ਨੂੰ ਤੁਸੀਂ ਸਨ ਆਫ the soil ਨੂੰ ਤੁਸੀਂ ਐਂਟਰਪ੍ਰੈਨਿਓਰ ਬਣਾਓ। ਉਹਦੀ ਗੱਲ ਫਿਰ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ। ਅੱਜ ਇੰਨਾ ਹੀ ਕਾਫੀ। ਕੋਈ ਸਵਾਲ ਮੱਕੀ ਦੇ ਰਿਲੇਟਡ ਹੋਵੇ, ਤੁਸੀਂ ਖੁੱਲ੍ਹ ਕੇ ਮੈਨੂੰ ਪੁੱਛ ਸਕਦੇ ਹੋ।
ਰਾਣਾ ਜੀ, ਜਿਵੇਂ ਪਹਿਲਾਂ ਹੀ ਅਹ, ਕੇਂਦਰ ਸਰਕਾਰ ਕਹਿ ਚੁੱਕੀ ਆ ਦਾਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ, ਜਿਹੜਾ ਰਵਾਇਤੀ ਜਿਹੜੀਆਂ ਫਸਲਾਂ ਜਿਵੇਂ ਝੋਨੇ ਦੀ ਤੁਸੀਂ ਗੱਲ ਕੀਤੀ ਆ, ਜਿਹੜਾ ਇਹਨੂੰ ਕਿਸਾਨ ਛੱਡੇਗਾ, ਅਸੀਂ ਪਹਿਲਾਂ ਉਹਨਾਂ ਨੂੰ ਕਹਿ ਚੁੱਕੇ ਆ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ।
ਰਾਣਾ ਜੀ, ਐਡ ਕਰ ਦਿਓ ਨਾਲ, ਮੱਕੀ ਦਾ ਬਲੂਪ੍ਰਿੰਟ ਤਿਆਰ ਕੀਤਾ। Punjab ਬਹੁਤ ਵੱਡਾ ਹੈ, ਕਿਸਾਨ ਅਗਰ ਲਾਉਣਗੇ ਤਾਂ ਐਮਐਸਪੀ ਕਿਵੇਂ ਦਵੋਗੇ, ਕਿਸ ਤਰ੍ਹਾਂ ਇਹ ਚੀਜ਼ ਨੂੰ ਰੱਖੋਗੇ?
ਦੇਖੋ, ਸਵਾਲ ਤੁਹਾਡਾ ਬਹੁਤ ਵਧੀਆ, ਤੁਹਾਡਾ ਵੀ ਬਹੁਤ ਵਧੀਆ। ਹੁਣ ਗੱਲ ਆ ਕਿ ਜਿਹੜੀ ਮੱਕੀ ਬੀਜਣੀ ਹੈ ਬਰਸਾਤੀ, ਉਹ ਖਾਲੀ ਮੱਕੀ ਤੇ ਜਾ ਕੇ ਗੱਲ ਨਹੀਂ ਰੁਕਣੀ। ਉਹਦੇ 'ਚ ਫਿਰ ਸਤੰਬਰ ਮਹੀਨੇ 'ਚ ਆਪਾਂ ਦਾਲ ਬੀਜਾਂਗੇ, ਸੱਠਾਂ ਦਿਨਾਂ 'ਚ ਉਹ ਪੱਕ ਜਾਣੀ ਆ। ਉਹਦੇ ਬਾਅਦ ਫਿਰ ਕਣਕ ਬੀਜਾਂਗੇ। ਤਿੰਨ ਫਸਲਾਂ ਜ਼ਿਮੀਂਦਾਰ ਕੱਢੇ ਤੇ ਵਾਇਬਿਲਟੀ ਆਊਗੀ। ਔਰ ਜਿਹੜਾ ਸਵਾਲ ਤੁਹਾਡਾ ਹੈ ਗਗਨ ਜੀ, ਤੁਸੀਂ ਕਹਿ ਰਹੇ ਹੋ ਕਿ ਬਲੂ ਪ੍ਰਿੰਟ ਬਣਾਇਆ, ਆਪਾਂ ਬਣਾਇਆ। ਅੱਜ ਜਿੰਨੀ ਮੱਕੀ ਹਰਿਆਣਾ ਔਰ Punjab 'ਚ ਐਥਨੋਲ ਫੈਕਟਰੀਆਂ ਲਿਆ ਰਹੀਆਂ, ਉਹ ਰਾਜਸਥਾਨ, ਮੱਧ ਪ੍ਰਦੇਸ਼, ਬਿਹਾਰ ਤੇ ਸਾਊਥ ਇੰਡੀਆ ਤੋਂ ਇੰਨੇ ਇੰਨੇ ਭਾੜੇ ਦੇ ਕੇ ਬੁਲਾ ਰਹੇ, ਮੰਗਾ ਰਹੇ ਆ। ਤੇ ਜੇ ਸਾਨੂੰ ਸਾਡੇ ਘਰ 'ਚ ਰਾਅ ਮਟੀਰੀਅਲ ਮਿਲੇ ਤੇ ਕੋਈ ਸਾਨੂੰ ਹੋਰ ਕੀ ਚਾਹੀਦਾ? ਇਹਦੇ ਇਲਾਵਾ ਸਟਾਰਚ ਇੰਡਸਟਰੀ ਆ, ਜਿਹਨੂੰ ਦੀ ਬੜੀ ਵੱਡੀ ਖਪਤ ਹੈ ਮੱਕੀ ਦੀ। ਉਹਦੇ ਬਾਅਦ ਫੀਡ ਇੰਡਸਟਰੀ ਆ ਔਰ ਮਲਟੀਪਲ ਯੂਜ਼ਸ ਹੈ ਇਸ ਮੱਕੀ ਦੇ। ਸੋ ਮੱਕੀ ਦੀ ਚਿੰਤਾ ਕਰਨ ਦੀ ਲੋੜ ਨਹੀਂ, ਖਾਲੀ ਸੇਧ ਦੇਣ ਦੀ ਔਰ ਸੋਚ ਰੱਖਣ ਦੀ ਔਰ ਇੰਪਲੀਮੈਂਟ ਕਰਨ ਦੀ ਲੋੜ ਹੈ। ਅੱਜ ਦੀ ਸਰਕਾਰ ਨੇ ਤਾਂ ਇੰਤਜ਼ਾਮ ਮੱਕੀ ਦੇ ਬੀਜ ਦਾ ਵੀ ਨਹੀਂ ਕੀਤਾ। ਜਿਹੜਾ ਛੱਬੀ ਸੌ ਰੁਪਏ ਬੀਜ ਹੋਣਾ ਚਾਹੀਦਾ ਇੱਕ ਏਕੜ ਦਾ, ਉਹ ਚਾਰ ਹਜ਼ਾਰ ਰੁਪਏ ਨੂੰ ਵਿਕ ਰਿਹਾ। What is this? Who has to be responsible? Responsibility ਕਿਹਦੀ ਆ? ਬਈ ਮੈਂ ਤਾਂ ਕਿਸੇ ਦੇ ਕ੍ਰਾਸ ਚੈੱਕ ਨਹੀਂ ਕਰ ਸਕਦਾ, ਸਰਕਾਰਾਂ ਦੇ ਕੰਮ ਆ। ਲੇਕਿਨ ਮੈਂ ਸਰਕਾਰਾਂ ਦੇ ਲਿਖਤ ਰੂਪ ਚ ਮੁੱਖ ਮੰਤਰੀ ਜੀ ਨੂੰ ਵੀ ਚਿੱਠੀ ਲਿਖੀ ਹੈ ਕਿ ਇਹ ਤੇ ਗੌਰ ਕੀਤਾ ਜਾਵੇ।
ਤੁਸੀਂ ਕਪਾਹ ਦੀ ਵੀ ਗੱਲ ਕੀਤੀ ਕਿ
ਹੁਣ ਉਹ ਦੂਜੇ ਦਾ ਲੈ ਲਈਏ। ਹਾਂ ਹਾਂ,
ਹਿੰਦੀ
सवाल कुछ नहीं, खाली हिंदी में बोल दूं। अरे, हिंदी भी आती है भाई, अलग आ जा। देखिए, मैं एक किसान था, हूं, फिर उद्योग में गया, इंडस्ट्री लगाई और Punjab के लोगों ने मुझे राजनीति में आने का एक अवसर दिया। मैं एमएलए, एमपी, मंत्री सब कुछ बन के देख लिया।
लेकिन किसान का दर्द, Punjab का दर्द हर पॉलिटिकल बंदे और अफसर में होना चाहिए। जो स्पार्क नहीं है, मैं ये कह रहा हूं, जो स्पार्क नहीं है, तो मैंने फैसला करा कि मालवे की धरती जहां कपास होती थी, बी अठारह से बीस प्रतिशत कल्टीवेबल लैंड उस पे कॉटन थी, लेकिन आज चाहे वो आ, हमने अपने आप को अपग्रेड नहीं करा, बॉल गार्ड टू पे रह गए, बीटी कॉटन में थ्री आना चाहिए था, दुनिया में फोर और फाइव भी आ चुका है, वो थ्री का किसी ने जिक्र नहीं करा। पिंक बॉल वॉर्म ने किसान को कर्जाई कर दिया। किसान ने अपनी फसल जब पिछले साल जोत दी खड़ी फसल, तो मैंने देखा कि यार ये बहुत बड़ा अन्याय है और इसके लिए कुछ करना चाहिए। मैंने सरकार को भी चिट्ठी लिखी कि ये टाइम है कि इस साल आप जो बरसाती मक्की है उसके ट्रायल करिए। और मैंने पिछले साल सौ एकड़ अपनी लोगों को बोला लगाओ, लेकिन नहीं लगा पाए, लेट हो गए थे। दस एकड़ के ट्रायल करे जिसमें बाईस क्विंटल की औसत आई, किसान खुश है। लेकिन मैं ये जानता हूं कि इसकी जो उत्पादन है तीस से पैंतीस क्विंटल तक निकलना चाहिए, निकल सकता है, उसके लिए योगदान डालूंगा, किसानों को एजुकेट करूंगा, किसानों को सीड से लेके अपनी बिजाई के न्यूमेटिक सीडर्स प्रोवाइड करके उनको क्या खरपतवार डालनी है, क्या कीटनाशक डालने हैं और किस तरह मक्की को पकाया जाए, सुखाया जाए और बेचने की, खरीदने की गारंटी ली है। अरे मैं क्या क्या मैं इस कैपेबल नहीं हूँ? ये लोग जो इतने इतने वादे करके आते हैं और लोगों के मुख्यमंत्री बन जाते हैं, मंत्री बन जाते हैं, यार उनकी ड्यूटी नहीं है एज इंडिविजुअल। अरे रोज की पांच हजार एकड़, तीन सौ दिन है, तीन सौ पैंसठ दिन मल्टीप्लाई कर। ਮੈਂ ਕੱਲ ਬਠਿੰਡੇ ਜ਼ਿਲ੍ਹੇ 'ਚ ਮੌੜ ਹਲਕੇ 'ਚ ਗਿਆ ਔਰ ਉੱਥੇ ਕਿਸਾਨ ਆਏ ਸਨ। ਫਿਰ ਮੈਂ ਬਠਿੰਡੇ ਦੇ ਵਿੱਚ ਇੰਡਸਟਰੀਸਟ ਨੂੰ ਮਿਲਿਆ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ।
ਔਰ ਅੱਜ ਸਾਰਿਆਂ ਨਾਲੋਂ ਵੱਡਾ ਮਸਲਾ Punjab ਅੱਗੇ ਪਾਣੀ ਦਾ ਡੀਪਲੀਟਿੰਗ ਵਾਟਰ ਟੇਬਲ ਜਿਹੜਾ ਹੈ ਨਾ, ਇੱਕ ਬੜਾ ਵੱਡਾ ਮਸਲਾ। ਔਰ Punjab ਦੀ ਅਠਾਰਾਂ ਤੋਂ ਵੀਹ ਪਰਸੈਂਟ ਧਰਤੀ ਕਪਾਹ ਹੇਠ ਸੀ, ਜਿਹੜੀ ਕਿ ਅੱਜ ਕੇਵਲ ਦੋ ਪਰਸੈਂਟ ਰਹਿ ਗਈ ਆ। ਅੱਠ ਲੱਖ ਦਸ ਲੱਖ ਹੈਕਟਰ ਤੋਂ ਘਟਦੀ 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 ਅੱਜ ਅਠਾਨਵੇਂ ਹਜ਼ਾਰ ਹੈਕਟਰ ਤੇ ਆ ਗਈ। ਔਰ ਜਿਹੜੀ ਇਹ ਧਰਤੀ ਕਪਾਹ ਹੇਠ ਸੀ, ਉਹ ਅੱਜ ਉਹ ਵੀ ਝੋਨੇ ਹੇਠ ਆ ਗਈ। ਕਹਿਣ ਦਾ ਮਤਲਬ ਆ, ਝੋਨਾ ਪਾਣੀ ਜ਼ਿਆਦਾ ਲੈਂਦਾ, ਕਪਾਹ ਪਾਣੀ ਘੱਟ ਲੈਂਦੀ ਆ। ਔਰ ਇਹਦੀ ਚਿੰਤਾ ਸਾਨੂੰ ਸਾਰੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਆ ਤੇ ਉਸ ਦੇ ਬਦਲ ਦੀ ਗੱਲ ਕਰਨੀ ਚਾਹੀਦੀ ਆ। ਔਰ ਮੈਂ ਆਪਣਾ ਫਰਜ਼ ਸਮਝਿਆ ਜਦ ਮੈਂ ਦੇਖਿਆ ਕਿ ਕੋਈ ਵੀ ਸਰਕਾਰ ਜਿਹੜੀ ਆਉਂਦੀ ਆ, ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਆ, ਲੇਕਿਨ ਡਾਈਵਰਸੀਫਿਕੇਸ਼ਨ ਤੇ ਗੰਭੀਰ ਨਹੀਂ ਹੁੰਦੇ। ਤੇ ਮੈਂ ਉੱਥੇ ਕਿਸਾਨਾਂ ਨਾਲ ਮੇਜ਼ ਐਕਸਪਰਟ ਡਾਕਟਰ ਚੌਧਰੀ ਨੂੰ ਲੈ ਕੇ ਗਿਆ, ਜਿਨ੍ਹਾਂ ਨੇ ਮੱਕੀ ਦੇ ਉੱਤੇ ਮੱਕੀ ਬੀਜਣੀ ਕਿੱਦਾਂ, ਬੀਜ ਕਿਹੜੇ ਨੇ ਤੇ ਉਹਦਾ ਉਤਪਾਦਨ ਵੱਧ ਤੋਂ ਵੱਧ ਕਿਵੇਂ ਲਿਆ ਜਾਵੇ, ਉਹਦੀ ਗੱਲ ਕੀਤੀ। ਜਿੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ, ਅੱਜ ਕਿਸੇ ਨੂੰ ਵੀ ਅਸੀਂ ਕਹੀਏ ਕਿ ਤੁਸੀਂ ਆਹ ਫਸਲ ਬੀਜ ਦਿਓ, ਲੋਕ ਕਹਿੰਦੇ ਵੀ ਵੈਜੀਟੇਬਲਸ ਬੀਜਣੀਆਂ ਚਾਹੀਦੀਆਂ। ਗੱਲ ਮਾਰਕੀਟਿੰਗ ਦੀ ਆ। ਹੁਣ ਮੱਕੀ ਜੇ ਬੀਜਣੀ ਹੈ ਤੇ ਉਹਦੀ ਮਾਰਕੀਟਿੰਗ ਦੀ ਗੱਲ ਕੌਣ ਕਰੇਗਾ? ਸਰਕਾਰ ਨੇ ਨਾ ਤਾਂ ਬਿਜਾਉਣ ਦੀ ਗੱਲ ਕੀਤੀ ਤੇ ਨਾ ਮਾਰਕੀਟਿੰਗ ਦੀ ਕੀਤੀ। ਔਰ ਜਦੋਂ ਪਿਛਲੇ ਸਾਲ ਪਿਛਲੇ ਸਾਲ ਪਿੰਕ ਬਾਲ ਵਰਮ ਕਰਕੇ ਕਾਟਨ ਖੜੀ ਲੋਕਾਂ ਨੇ ਵਾਹੀ, ਤਾਂ ਮੇਰੇ ਮਨ ਚ ਆਇਆ ਕਿ ਮੱਕੀ ਹੀ ਇਹਦਾ ਇਲਾਜ ਹੈ ਔਰ ਸਾਨੂੰ ਮੱਕੀ ਦਾ ਜਿਹੜਾ ਇਲਾਕਾ, ਉਹ ਜਿਹੜਾ ਕਾਟਨ ਦਾ ਇਲਾਕਾ, ਉਹ ਚ ਮੱਕੀ ਬੀਜਣੀ ਚਾਹੀਦੀ ਆ।
ਬਰਸਾਤੀ ਮੱਕੀ।
ਤੇ ਦਸ ਏਕੜ ਪਿਛਲੇ ਸਾਲ ਬਿਜਾਈ ਕੀਤੀ ਔਰ ਬਿਲਕੁਲ ਗਲਤ ਟਾਈਮ ਤੇ, ਜਿਹੜਾ ਮਹੀਨਾ ਵੱਢਣ ਦਾ ਹੁੰਦਾ ਨਾ ਮੱਕੀ ਦਾ, ਸਤੰਬਰ ਅਖੀਰ ਚ ਵੱਢੀ ਦੀ ਆ, ਤੇ ਪਹਿਲੀ ਸਤੰਬਰ ਨੂੰ ਉਹ ਮੱਕੀ ਬਿਜਾਈ ਹੋਈ, ਬਾਈ ਕੁਇੰਟਲ ਨਿਕਲੀ। ਮੈਂ ਸਰਕਾਰ ਨੂੰ ਚਿੱਠੀ ਵੀ ਲਿਖੀ ਆ ਕਿ ਮੱਕੀ ਨੂੰ ਪ੍ਰਮੋਟ ਕਰੋ ਜਿਹੜੀ ਬਰਸਾਤੀ ਆ, ਔਰ ਬਰਸਾਤੀ ਮੱਕੀ ਤੀਹ ਤੋਂ ਵੱਧ ਕੁਇੰਟਲ ਨਿਕਲਣਗੇ ਜੇ ਉਹਨੂੰ ਢੰਗ ਨਾਲ ਆਪਾਂ ਦੇਖ ਰੇਖ ਕਰੀਏ। ਔਰ ਉਹਦੀ ਪ੍ਰਮੋਸ਼ਨ ਦੇ ਵਿੱਚ ਮੈਂ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਵਾਂਗਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਦੱਸਿਆ। ਤੇ ਹੁਣ ਗੱਲ ਆ ਜਾਂਦੀ ਆ ਕਿ ਭਾਈ ਮੱਕੀ ਦੀ ਵਾਇਬਿਲਟੀ, ਮੱਕੀ ਨੂੰ ਵਾਇਬਲ ਕਰਨ ਲਈ ਸ਼ੁਰੂ ਦੇ ਵਿੱਚ ਦੇਖੋ ਆਪਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਕੈਸ਼ ਇਨਸੈਂਟਿਵ ਦੇਣਾ ਪਊਗਾ। ਜਿਹੜਾ ਬੰਦਾ ਮੱਕੀ ਬੀਜੂਗਾ, ਝੋਨਾ ਨਹੀਂ ਬੀਜੂਗਾ, ਉਹ ਦਸ ਹਜ਼ਾਰ ਰੁਪਏ ਪਰ ਏਕੜ ਦਾ ਸਰਕਾਰ ਦਾ ਬਿਜਲੀ ਦਾ ਬਿੱਲ ਘਟਾਊਗਾ। ਸੋ ਦਸ ਹਜ਼ਾਰ ਰੁਪਏ ਸਿੱਧਾ ਉਹਨੂੰ ਟ੍ਰਾਂਸਫਰ ਕਰ ਦਿਓ। ਇਹੀ ਚੀਜ਼ ਭਾਰਤ ਸਰਕਾਰ ਤੋਂ ਮੰਗੋ ਕਿ Punjab ਨੂੰ ਰੇਗਿਸਤਾਨ ਬਣਾਉਣ ਤੋਂ ਬਚਾਉਣ ਲਈ ਸਾਨੂੰ ਇਨਸੈਂਟਿਵ ਦੇਣਾ ਪਊਗਾ। ਦਸ ਹਜ਼ਾਰ Punjab ਸਰਕਾਰ ਦੇਵੇ, ਪੰਦਰਾਂ ਹਜ਼ਾਰ ਭਾਰਤ ਸਰਕਾਰ ਤੋਂ ਕਰੇ। ਔਰ ਹੁਣ ਗੱਲ ਮਾਰਕੀਟਿੰਗ ਦੀ ਸੀ, ਔਰ ਮੈਂ ਉੱਥੇ ਅਸ਼ੋਰ ਕੀਤਾ ਕਿ ਬਰਸਾਤੀ ਮੱਕੀ ਦੋ ਸਾਲ ਲਈ Rana Gurjeet Singh ਜਿਵੇਂ ਮਰਜ਼ੀ ਕਰੇ, ਉਹ ਐਮਐਸਪੀ ਦੇ ਭਾਅ ਤੇ ਖਰੀਦੇਗਾ। ਉਹਦੇ ਪਿੱਛੇ ਕਾਰਨ ਹੈ, ਅਗਰ ਕਾਰਨ ਦੇਖਿਆ ਜਾਵੇ ਤਾਂ ਐਥਨੋਲ ਜਿਹੜਾ ਆ ਮੱਕੀ ਤੋਂ ਬਣ ਸਕਦਾ, ਬਣਦਾ ਆ, ਔਰ ਰੋਜ਼ ਦਾ ਪੰਜ ਹਜ਼ਾਰ ਏਕੜ ਹਰਿਆਣਾ Punjab ਦੇ ਜਿਹੜੇ ਡਿਸਟਿਲਰ ਆ, ਪੰਜ ਹਜ਼ਾਰ ਏਕੜ ਮੱਕੀ ਪੀੜਨਗੇ। ਸੋ ਆਪਾਂ ਉੱਥੇ ਐਮਐਸਪੀ ਦੀ ਗੱਲ ਕੀਤੀ ਆ, ਉਹ ਡਟ ਕੇ ਕੀਤੀ ਆ, ਖੜੇ ਹੋਵਾਂਗੇ। ਔਰ ਫਾਰਮਰ ਨੂੰ ਅੱਜ ਲੋੜ ਹੈ ਸਪੋਰਟ ਦੀ ਕਿ ਵੀ ਸਾਨੂੰ ਮੱਕੀ ਜਾਂ ਕੋਈ ਵੀ ਚੀਜ਼ ਪੈਦਾ ਕਰੀਏ, ਉਹਨੂੰ ਖਰੀਦੇਗਾ ਕੌਣ? ਸੋ Rana Gurjeet Singh ਨੇ ਇੱਕ ਸੋਚ ਅੱਗੇ ਕੀਤੀ ਆ, ਲੇਕਿਨ ਇਹ ਇਕੱਲੇ Rana Gurjeet Singh ਦੇ ਕਰਨਾ ਨਹੀਂ ਹੋਣੀ। ਸਰਕਾਰਾਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਪਊਗਾ। ਔਰ ਖਾਲੀ ਇਹ ਦੋ ਸਾਲ ਦੀ ਗੱਲ ਨਹੀਂ, ਦੋ ਸਾਲ ਤਾਂ ਮੇਰੀ ਜ਼ਿੰਮੇਵਾਰੀ, ਮੈਂ ਖਰੀਦੂੰਗਾ, ਲੇਕਿਨ ਉਹਦੇ ਬਾਅਦ ਕੀ ਪ੍ਰੋਗਰਾਮ ਬਣਨੇ ਆ। ਬਾਲ ਨੂੰ ਮੈਂ ਰੋਲ ਕੀਤਾ, ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਂਦੀ ਆ, ਮੇਰੇ ਨਾਲ ਗੱਲ ਕਰਦੀ ਆ ਜਾਂ ਆਪਣੇ ਅਫਸਰਾਂ ਨੂੰ ਹਦਾਇਤ ਦੇ ਕੇ ਪਾਲਿਸੀ ਬਣਾਉਂਦੀ ਆ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਔਰ ਆ ਵਿਸ਼ੇਸ਼ ਸਦਨ ਜੇ ਅੱਜ ਸੱਦਿਆ, ਉਹਦੇ ਤੇ ਖੇਤੀਬਾੜੀ ਦੀ ਇਹਨਾਂ ਦੀ ਪਾਲਿਸੀ ਵੇਖੀ, ਉਹ ਬਿਲਕੁਲ ਹੋਲੋ ਆ, ਉਹਦੇ ਅੰਦਰ ਕੁਝ ਨਹੀਂ, ਉਹਦੇ ਤੇ ਚਰਚਾ ਹੋਣੀ ਚਾਹੀਦੀ ਆ। ਇਹ ਦੋ ਦਿਨ ਦਾ ਸੈਸ਼ਨ ਮਹਿਜ਼ ਬੁਲਾ ਕੇ ਤੇ ਸਟੈਚੂਟਰੀ ਰਿਕੁਆਇਰਮੈਂਟ ਤੁਸੀਂ ਫੁੱਲਫਿਲ ਕਰਨ ਲਈ ਬੁਲਾਓ, ਮੈਂ ਸਮਝਦਾ ਇਹ ਤੋਂ ਮੰਦਭਾਗਾ Punjab ਲਈ ਕੋਈ ਗੱਲ ਨਹੀਂ ਹੋ ਸਕਦੀ। ਔਰ ਖਾਲੀ ਇਹ ਨਹੀਂ, ਅੱਜ Punjab ਨੂੰ ਇੱਕ ਦਿਸ਼ਾ ਦੇਣ ਦੀ ਲੋੜ ਹੈ ਔਰ Punjab ਦੇ ਲੋਕ ਉਡੀਕ ਰਹੇ ਆ ਔਰ ਮੇਰੇ ਮਨ 'ਚ ਬੜੇ ਵਲਵਲੇ ਆ। I am a practical man. ਮੈਂ ਜ਼ਿੰਦਗੀ 'ਚ ਕਿਸਾਨੀ ਤੋਂ ਉੱਪਰ ਉੱਠਿਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ।